ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਅੱਜ ਦੀਆਂ ਇਹ ਤਸਵੀਰਾਂ ਤੇ ਦੋਸਤੋ ਅੱਜ ਅਸੀਂ ਪਹੁੰਚੇ ਹੋਏ ਹਾਂ, ਤੁਸੀਂ ਦੇਖਦੇ ਪਏ ਹੋ ਵੀ ਇਹ ਇੱਕ ਜੰਗਲ ਝਾੜ ਆ, ਬੀਆਬਾਨ ਆ, ਨਹਿਰ ਦਾ ਕਿਨਾਰਾ ਆ ਤੇ ਇੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਇੱਕ ਸਪੈਸ਼ਲ ਜਿਹੜੀ ਇਹ ਇਨਫੋਰਮੇਸ਼ਨ ਦੇਣ ਦੇ ਵਾਸਤੇ। ਉਹ ਇਨਫੋਰਮੇਸ਼ਨ ਕੀ ਹੈ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਆ। ਤੇ ਦੋਸਤੋ ਅੱਜ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਵਾਲੇ ਆ ਉਹ ਬਹੁਤ ਹੀ ਸਪੈਸ਼ਲ ਆ। ਤੁਸੀਂ ਵੈਸੇ ਤਾਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਆ ਕਿ ਇਹ ਬੱਕਰੀਆਂ ਦੇ ਦੁੱਧ ਪੀਣ ਦੇ ਨਾਲ ਸੈੱਲ ਨਹੀਂ ਵਧਦੇ। ਕਈ ਲੋਕ ਕਹਿੰਦੇ ਆ ਵੀ ਸੈੱਲ ਡਾਊਨ ਹੋ ਗਏ ਨੇ, ਸੈੱਲ ਡਾਊਨ ਹੋ ਗਏ ਨੇ, ਬੱਕਰੀ ਦਾ ਦੁੱਧ ਪੀਓ ਤੇ ਸੈੱਲ ਜਿਹੜੇ ਆ ਵੱਧ ਜਾਣਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਬੱਕਰੀਆਂ ਦਾ ਦੁੱਧ ਪੀਣ ਦੇ ਨਾਲ ਸੈੱਲ ਨਹੀਂ ਵੱਧਦੇ, ਪਰ ਬੱਕਰੀਆਂ ਵਾਲੇ ਜਿਹੜੇ ਆ ਦੋ ਸੌ ਦੋ ਸੌ ਤਿੰਨ ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਕਿਲੋ ਦੇ ਹਿਸਾਬ ਨਾਲ ਵੇਚਦੇ ਨੇ। ਪਰ ਤੁਹਾਨੂੰ ਦੱਸ ਦਈਏ ਵੀ ਉਹ ਕਿਹੜੀਆਂ ਬੱਕਰੀਆਂ ਨੇ ਜਿਨ੍ਹਾਂ ਦੇ ਦੁੱਧ ਪੀਣ ਦੇ ਨਾਲ ਸੈੱਲ ਵੱਧਦੇ ਆ ਤੇ ਕਿਹੜੀਆਂ ਬੱਕਰੀਆਂ ਨੇ ਜਿਨ੍ਹਾਂ ਦਾ ਦੁੱਧ ਪੀਣ ਦੇ ਨਾਲ ਸੈੱਲ ਨਹੀਂ ਵੱਧਦੇ। ਤੇ ਇਹਦੇ ਤੇ ਹੀ ਅਸੀਂ ਗੱਲਬਾਤ ਜਿਹੜੀ ਅੱਜ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਪਹਿਲਾਂ ਤਾਂ ਸਾਡੇ ਨਾਲ ਇੱਥੇ ਇੱਕ ਚਰਵਾਹਾ ਵੀਰ ਆ ਜਿਹੜਾ ਕਿ ਬੱਕਰੀਆਂ ਨੂੰ ਚਾਰਦਾ ਪਿਆ ਆ। ਵੀਰ ਜੀ, ਕੀ ਨਾਂ ਆ ਤੁਹਾਡਾ?
ਕਾਲਾ ਨਾਂ ਜੀ।
ਅ, ਵੀਰ ਜੀ, ਕਿਹੜਾ ਪਿੰਡ ਆ?
Gurdas Nangal.
ਅ, ਵੀਰ ਜੀ, ਕਿੰਨੀਆਂ ਬੱਕਰੀਆਂ ਆਪਣੇ ਕੋਲ?
ਬਾਰਾਂ ਬੱਕਰੀਆਂ।
ਡੇਲੀ ਇੱਥੇ ਚਾਰਦੇ ਹੋ?
ਹਾਂਜੀ ਹਾਂਜੀ।
ਤੇ ਦੁੱਧ ਕਿੰਨੀਆਂ ਬੱਕਰੀਆਂ ਦਿੰਦੀਆਂ?
ਸਾਰੀਆਂ ਸੂਣ ਵਾਲੀਆਂ ਹੁਣ।
ਸਾਰੀਆਂ ਸੂਣ ਵਾਲੀਆਂ?
ਸੂਣ ਵਾਲੀਆਂ।
ਤੇ ਲਗਭਗ ਇਹਨਾਂ ਦਾ ਦੁੱਧ ਕਿੰਨੇ ਕੀ ਭਾਅ ਵਿਕਦਾ ਆ?
ਦੋ ਸੌ ਕੁ ਰੁਪਏ ਕਿੱਲੋ ਵਿਕ ਜਾਂਦਾ।
ਕਿਉਂ ਵਿਕਦਾ ਇੰਨਾ ਮਹਿੰਗਾ?
ਇਹ ਤਾਂ ਕਰਕੇ ਵਿਕਦਾ, ਇਹ ਸੱਲਾਂ ਮਾਰੇ ਜਿਸ ਹਾਂ ਸੱਲ ਮਾਰੇ।
ਸੱਲਾਂ ਮਾਰੇ। ਤੁਹਾਨੂੰ ਲੱਗਦਾ ਵੀ ਦੁੱਧ ਦੇ ਨਾਲ ਸੱਲ ਵੱਧਦੇ ਆ?
ਨਹੀਂ, ਵੱਧ ਵੀ ਸਕਦੇ ਆ ਜੇ ਤੇ ਚੁਗਦੀਆਂ ਬੱਕਰੀਆਂ ਹੋਣ ਤੇ।
ਹਾਂ,
ਜਿਹੜਾ ਚ ਚੁਗਦੀਆਂ ਹੋਣ ਉਹ ਵੱਧਦੇ ਆ, ਜਿੱਦਾਂ ਹੁਣ ਘਰ ਪੱਠੇ ਪਏ ਆ ਉਹ ਨਹੀਂ ਵੱਧਦੇ।
ਜਿਨ੍ਹਾਂ ਨੂੰ ਬਰਸਨ ਪਾਉਂਦੇ ਆ ਉਹਨਾਂ ਦਾ ਨਹੀਂ ਵੱਧਦਾ।
ਹਾਂ, ਉਹਨਾਂ ਦਾ ਨਹੀਂ। ਹਾਂਜੀ ਹਾਂਜੀ।
ਜਿਹੜੀਆਂ ਇਹ ਚੁਗਣ ਡੀਆਂ ਇਹਨਾਂ ਦੇ ਦੁੱਧ ਨਾਲ ਵੱਧਦੇ ਆ।
ਹਾਂਜੀ, ਇਹ ਰੰਗ ਬਰੰਗਾ ਪੱਠਾ ਖਾਂਦੀਆਂ ਨਾ ਫਿਰ।
ਹੂੰ।
ਹਾਂਜੀ
ਤੇ ਇਹਦੇ ਵਿੱਚ ਜਿਹੜੀਆਂ ਰੰਗ ਬਰੰਗੇ ਪੱਠੇ ਖਾਂਦੇ ਆ, ਜੜੀਆਂ ਬੂਟੀਆਂ ਵੀ ਖਾ ਜਾਂਦੀਆਂ, ਤੇ ਉਹ ਜੜੀਆਂ ਬੂਟੀਆਂ ਦੇ ਕਾਰਨ ਹੀ ਜਿਹੜੇ ਸੈੱਲ ਵੱਧਦੇ ਆ।
ਹਾਂਜੀ ਹਾਂਜੀ ਹਾਂਜੀ। ਸੱਲ ਵੱਧਦੇ, ਹਾਂਜੀ।
ਕੀ ਕਹਿਣਾ ਚਾਹੋਗੇ ਜਨਤਾ ਨੂੰ ਵੀ ਕਿਹੜਾ ਦੁੱਧ ਪੀਣਾ ਚਾਹੀਦਾ ਫਿਰ?
ਬੱਕਰੀਆਂ ਜਿਹੜੀਆਂ ਚੁਗਦੀਆਂ ਉਹਨਾਂ ਦਾ ਦੁੱਧ ਪੀਣਾ ਚਾਹੀਦਾ।
ਖਾਸ ਕਰਕੇ ਤੇ ਜਿਹੜੇ ਇਹ ਲੋਕ ਘਰਾਂ ਦੇ ਵਿੱਚ ਹੀ ਪੱਠੇ ਪਾ ਦਿੰਦੇ ਆ,
ਹਾਂਜੀ ਹਾਂਜੀ। ਉਹ ਫਿਰ ਤੁਹਾਨੂੰ ਪਤਾ ਹੀ ਹੈ, ਮਿਲਾਵਟ ਹੁੰਦੀ ਹੈ ਨਾ ਪੱਠਿਆਂ ਦੇ ਵਿੱਚ।
ਆ ਉਹਨਾਂ ਪੱਠਿਆਂ ਦਾ ਤਾਂ ਫਾਇਦਾ ਹੀ ਕੋਈ।
ਹਾਂ ਹਾਂਜੀ ਹਾਂਜੀ ਹਾਂਜੀ।
ਦੋਸਤੋ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਸੀ ਉਹ ਜਾਣਕਾਰੀ ਇਹੀ ਹੈ ਕਿ ਕਿਹੜੀਆਂ ਬੱਕਰੀਆਂ ਦਾ ਦੁੱਧ ਪੀਏ ਤੇ ਜਿਹੜੇ ਆ ਉਹ ਸੈੱਲ ਵਧਦੇ ਆ ਤੇ ਕਿਹੜੀਆਂ ਬੱਕਰੀਆਂ ਦਾ ਦੁੱਧ ਪੀਣ ਦੇ ਨਾਲ ਸੈੱਲ ਨਹੀਂ ਵਧਦੇ। ਤੇ ਅਸੀਂ ਬੇਵਕੂਫੀ ਕਰ ਲੈਂਦੇ ਆ ਇੰਨਾ ਇੰਨਾ ਮਹਿੰਗਾ ਦੁੱਧ ਪੀਣ ਦੇ ਲਈ। ਦੋਸਤੋ ਜਿਹੜੀਆਂ ਬੱਕਰੀਆਂ ਜਿਹੜੀਆਂ ਨੇ ਚਰਵਾਹਾ ਚਰਾਂਦਾ ਆ ਇਸ ਤਰ੍ਹਾਂ ਦੇ ਜੰਗਲ ਜਾੜਾਂ ਦੇ ਵਿੱਚ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਜੰਗਲ ਜਾੜ ਵਿਖਾ ਦੇ ਇੱਕ ਵਾਰੀ। ਇਹ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਜਿਹੜਾ ਜੰਗਲ ਪੂਰੇ ਦਾ ਪੂਰਾ ਜਿਹੜਾ ਆ, ਨਹਿਰ ਦੇ ਕੰਢੇ ਦੇ ਉੱਤੇ ਜੰਗਲੀ ਬੂਟੇ ਨੇ, ਬਹੁਤ ਸਾਰੇ ਦਰਖਤ ਨੇ ਤੇ ਦਰਖਤ ਵੀ ਨੇ ਜਿਹੜੇ ਇਹ ਸਾਰੇ ਦੇ ਸਾਰੇ ਦਰਖਤ ਆ ਜਿਹੜੇ ਅਰਜੁਨ ਦੇ ਨੇ ਤੇ ਅਰਜਨ ਦੇ ਦਰਖਤ ਜਿਹੜੇ ਇੱਥੇ ਲੱਗੇ ਹੋਏ ਨੇ। ਤੇ ਇਹਦੇ ਥੱਲੇ ਜਿਹੜਾ ਘਾਹ ਬੂਟ ਜੜੀਆਂ ਬੂਟੀਆਂ, ਜਿਹੜੀਆਂ ਜੜੀਆਂ ਬੂਟੀਆਂ ਦੇ ਸਾਨੂੰ ਗਿਆਨ ਵੀ ਨਹੀਂਗਾ, ਪੁਰਾਣੇ ਜ਼ਮਾਨੇ ਦੇ ਵਿੱਚ ਉਹਨਾਂ ਜੜੀਆਂ ਬੂਟੀਆਂ ਦੇ ਨਾਲ ਹੀ ਇਲਾਜ ਹੁੰਦੇ ਸੀ। ਤੇ ਦੋਸਤੋ ਗੱਲ ਫੇਰ ਉਹੀ ਆ ਗਈ ਜੋ ਕਿ ਵੀਰ ਨੇ ਦੱਸੀ ਹੈ ਕਿ ਜਿਹੜੀਆਂ ਬੱਕਰੀਆਂ ਐਸੇ ਜੇ ਥਾਵਾਂ ਦੇ ਉੱਤੇ ਚਰਦੀਆਂ ਨੇ। ਚਰਵਾਹੇ ਜਿਹੜੀਆਂ ਬੱਕਰੀਆਂ ਨੂੰ ਬਾਹਰ ਜੰਗਲ ਦੇ ਵਿੱਚ ਇੱਧਰ ਉੱਧਰ ਜਾ ਕੇ ਚਰਾਉਂਦੇ ਨੇ, ਇਹਨਾਂ ਬੱਕਰੀਆਂ ਦੇ ਵਿੱਚੋਂ ਜਿਹੜਾ ਆ ਉਹ ਦੁੱਧ ਪੀਣ ਦੇ ਨਾਲ ਸੈੱਲ ਵੱਧਦੇ ਨੇ। ਸੈੱਲ ਦੁੱਧ ਪੀਣ ਨਾਲ ਨਹੀਂ ਵੱਧਦੇ, ਸੈੱਲ ਵੱਧਦੇ ਆ ਜਿਹੜੀਆਂ ਬੱਕਰੀਆਂ ਬਾਹਰ ਚੁਗਦੀਆਂ ਨੇ ਉਹਨਾਂ ਦੇ ਦੁੱਧ ਨਾਲ, ਕਿਉਂਕਿ ਉਹ ਦੁੱਧ ਦੇ ਵਿੱਚ ਜੜੀਆਂ ਬੂਟੀਆਂ ਦਾ ਅਸਰ ਹੋ ਜਾਂਦਾ ਆ ਤੇ ਉਸੇ ਦੁੱਧ ਦੇ ਨਾਲ ਜਿਹੜੇ ਆ ਸੈੱਲ ਵੱਧਦੇ ਆ। ਤੇ ਜਿਹੜੀਆਂ ਬੱਕਰੀਆਂ ਘਰ ਦੇ ਵਿੱਚ ਬੰਨੀਆਂ ਨੇ, ਉਹਨਾਂ ਨੂੰ ਬਰਸਨ ਪਾਈ ਜਾ ਰਹੀ ਏ ਜਾਂ ਧਰੇਕ ਦੇ ਪੱਤੇ ਪਾਏ ਜਾ ਰਹੇ ਨੇ ਜਾਂ ਹੋਰ ਪੱਤੇ ਪਾਏ ਜਾ ਰਹੇ ਆ, ਉਹਨਾਂ ਬੱਕਰੀਆਂ ਦਾ ਦੁੱਧ ਪੀਣ ਦੇ ਨਾਲ ਕਦੀ ਵੀ ਤੁਹਾਡੇ ਸੈੱਲ ਨਹੀਂ ਵੱਧਦੇ। ਤੇ ਜੇਕਰ ਤੁਸੀਂ ਉਹ ਦੁੱਧ ਦੋ ਸੌ ਰੁਪਏ ਕਿਲੋ ਲੈ ਕੇ ਪੀਂਦੇ ਹੋ ਤੇ ਫਿਰ ਨੁਕਸਾਨ ਹੀ ਨੁਕਸਾਨ ਆ। ਪਰ ਜਿਹੜੀਆਂ ਬੱਕਰੀਆਂ ਬਾਹਰ ਚੁਗਦੀਆਂ ਨੇ, ਜਿਹੜੀਆਂ ਬੱਕਰੀਆਂ ਜੰਗਲ ਦੇ ਵਿੱਚ ਚੁਗਦੀਆਂ ਨੇ, ਜੜੀਆਂ ਬੂਟੀਆਂ ਖਾਂਦੇ ਨੇ, ਉਹ ਜੰਗਲ ਦੇ ਬੂਟੇ ਜਿਹੜੇ ਖਾ ਕੇ ਬੱਕਰੀਆਂ ਦੁੱਧ ਦੇਣਗੀਆਂ ਤੇ ਉਹ ਦੁੱਧ ਦੇ ਨਾਲ ਜਿਹੜਾ ਆ ਸੈੱਲ ਵਧਣ ਦੇ ਪੂਰੇ ਪੂਰੇ ਚਾਂਸ ਹੁੰਦੇ ਆ, ਜੜੀਆਂ ਬੂਟੀਆਂ ਹੁੰਦੀਆਂ ਤੇ ਸਿਹਤ ਜਿਹੜੀ ਹਰੀ ਭਰੀ ਹੋਣ ਦੇ ਪੂਰੇ ਜਿਹੜੇ ਆ ਉਹ ਚਾਂਸ ਹੁੰਦੇ ਆ। ਪਰ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਵੀ ਤੁਸੀਂ ਜੇਕਰ ਦੁੱਧ ਲੈਂਦੇ ਹੋ ਤੇ ਉਹ ਦੋ ਸੌ ਰੁਪਈਏ ਨਹੀਂ ਲੈਣਾ, ਇਹ ਲੈਣਾ ਆ। ਇਹ ਭਾਵੇਂ ਢਾਈ ਸੌ ਵੀ ਮਿਲ ਜੇ, ਪਰ ਇਸ ਦੁੱਧ ਦਾ ਫਾਇਦਾ ਆ। ਵੀਰ ਜੀ, ਜਿੱਦਾਂ ਤੁਸੀਂ ਦੁੱਧ ਵੇਚਦੇ ਹੋ ਫਿਰ ਤੇ ਲੋਕ ਆਉਂਦੇ ਦੁੱਧ ਲੈਣ ਫਿਰ?
ਹਾਂਜੀ ਹਾਂਜੀ ਆਉਂਦੇ ਆ।
ਕਿੰਨੇ ਕੁ ਲੋਕ ਆ ਜਾਂਦੇ ਜਦੋਂ ਦੁੱਧ ਜ਼ਿਆਦਾ ਹੋਵੇ?
ਜਦੋਂ ਹੁੰਦੇ ਆ ਉਦੋਂ ਤਾਂ ਪੁੱਛਦੇ ਕਿਸੇ ਆ ਨਾ ਲੋਕ, ਫਿਰ ਦੇ ਦਈਦਾ ਦੁੱਧ, ਕਈ ਨਾ ਉੱਦਾਂ ਵੀ ਪਿਆਲ ਦਈਦਾ ਵਾ। ਹਾਂਜੀ
ਵੀ ਚਲੋ ਉਹਦੇ ਨਾਲ ਹੋ ਜੇ।
ਹਾਂਜੀ।
ਵੈਸੇ ਕਿੰਨਾ ਕੁ ਕਿੰਨਾ ਕੁ ਚਿਰ ਦੁੱਧ ਪੀਣਾ ਪੈ ਜਾਂਦਾ ਵੀ ਸੈੱਲ ਜਿਹੜੇ ਪੂਰੇ ਹੋ ਜਾਣ? ਆਈਡੀਆ ਅੱਠ ਕੁ ਦਿਨ ਪੀਣਾ ਪੈਂਦਾ।
ਅੱਠ ਅੱਠ ਕੁ ਦਿਨ ਕਹਿੰਦੇ ਆ। ਹਾਂ ਹਾਂਜੀ ਹਾਂਜੀ।
ਤੇ ਅੱਠ ਕੁ ਦਿਨ ਦੁੱਧ ਪੀਣ ਦੇ ਨਾਲ ਆ ਵੀ ਜਿਹੜਾ ਫਰਕ ਪੈ ਜਾਂਦਾ।
ਥੋੜ੍ਹਾ ਫਰਕ ਪੈ ਜਾਂਦਾ, ਫਰਕ ਫਰਕ ਪੈ ਜਾਂਦਾ।
ਹਾਂ, ਤੇ ਜਿਹੜੀ ਜਨਤਾ ਤੁਹਾਨੂੰ ਵੇਖਦੀ ਪਈ, ਕੀ ਕਹਿਣਾ ਚਾਹੋਗੇ ਵੀ ਕਿਹੜਾ ਦੁੱਧ ਪੀਣਾ ਚਾਹੀਦਾ?
ਵਧੀਆ ਵੈਸੇ ਵੈਸੇ ਆਹ ਚੁੱਕਦੀਆਂ ਬੱਕਰੀਆਂ ਦੁੱਧ ਪੀਣਾ ਚਾਹੀਦਾ, ਵਧੀਆ ਵਾ।
ਹੂੰ
ਅਤੇ ਨ ਨਿਰਨੇ ਪੇਟ ਪੀਣਾ ਚਾਹੀਦਾ ਸਵੇਰੇ ਸਵੇਰੇ।
ਸਵੇਰੇ ਸਵੇਰੇ
ਹਾਂ, ਜਦੋਂ ਚੋ ਕੇ ਉਸ ਵੇਲੇ ਪੀਓ, ਉਹ ਵਧੀਆ।
ਤਾਜ਼ਾ ਤਾਜ਼ਾ ਜੀ, ਮਤਲਬ ਜੇ ਜਿਸ ਤਰ੍ਹਾਂ ਤੁਹਾਡੇ ਕੋਲ ਆਏ ਆ ਤਾਂ ਉਹ ਵੇਲੇ ਚੋ ਕੇ ਉੱਥੇ ਹੀ ਪੀ ਲੈਣਾ ਚਾਹੀਦਾ, ਇਹ ਨਹੀਂ ਵੀ ਘਰ ਖੜੋ ਤੇ ਫਿਰ।
ਹਾਂ, ਤਾਜ਼ਾ ਤਾਜ਼ਾ ਉਸੇ ਵੇਲੇ ਪੀ ਲਓ, ਉਹ ਵਧੀਆ। ਨਹੀਂ ਨਹੀਂ ਨਹੀਂ, ਉਹ ਉਹਦੇ ਕੀਟਾਣੂ ਮਰ ਜਾਂਦੇ ਆ ਨਾ, ਉਹ ਜਿਹੜੇ ਕੀਟਾਣੂ ਹੁੰਦੇ ਉਹ ਮਰ ਜਾਂਦੇ ਫਿਰ।
ਹੂੰ ਠੀਕ ਹੈ, ਠੀਕ ਹੈ।
ਹਾਂਜੀ, ਤਾਜ਼ਾ।
ਦੁੱਧ ਮਤਲਬ ਤਾਜ਼ਾ ਹੀ ਪੀਣਾ ਚਾਹੀਦਾ। ਜਿੱਦਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜੇ ਮੱਝ ਦਾ ਵੀ ਦੁੱਧ ਪੀਣਾ ਤਾਂ ਧਾਰਾਂ ਚੁੰਗੋ, ਧਾਰਾਂ ਚੁੰਗਣ ਦੇ ਨਾਲ ਜਿਹੜੀ ਤਾਕਤ ਜ਼ਿਆਦਾ ਆਉਂਦੀ।
ਹਾਂਜੀ ਹਾਂਜੀ ਹਾਂਜੀ। ਤਾਕਤ ਆਉਂਦੀ ਆ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੇ ਉਸੇ ਤਰ੍ਹਾਂ ਜਿਹੜਾ ਬੱਕਰੀ ਦਾ ਦੁੱਧ ਵੀ ਚੋਂਦਿਆਂ ਚੋਂਦਿਆਂ ਪੀ ਲੈਣਾ ਚਾਹੀਦਾ ਤਾਜ਼ਾ ਤਾਜ਼ਾ, ਤੇ ਉਸ ਤੋਂ ਬਾਅਦ ਫਿਰ ਉਹਦੇ ਨਾਲ ਸੈੱਲ ਜਿਹੜੇ ਆ ਤਾਂ ਹੀ ਵੱਧਦੇ ਆ।
ਉਹ ਚੋਂਦੇ ਚੋਂਦੇ ਪੀ ਲੈਣਾ ਚਾਹੀਦਾ, ਵਧੀਆ ਵਾ। ਹਾਂਜੀ, ਸੈੱਲ ਤਾਂ ਹੀ ਵੱਧਦੇ ਆ। ਹਾਂਜੀ।
ਤੇ ਫਿਰ ਤਕਰੀਬਨ ਤਕਰੀਬਨ ਕਦੀ ਕਿਸੇ ਐਸੇ ਬੰਦੇ ਨੇ ਇਹ ਵੀ ਆਣ ਕੇ ਕਿਹਾ ਵੀ ਮੈਂ ਹੁਣ ਤੰਦਰੁਸਤ ਹਾਂ,
ਹਾਂ, ਕਈ ਵਿੱਚ ਕਹਿ ਦਿੰਦੇ ਆ, ਕਈ ਆਂਦੇ ਕਹਿੰਦੇ ਆ ਕਿ।
ਕਹਿੰਦੇ ਆ ਵੀ ਹੁਣ ਆਪਾਂ ਸੈੱਟ ਹੋ ਗਏ ਦੁੱਧ ਪੀਣ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂ, ਵਧੀਆ।
ਆ ਲਓ ਜੀ, ਕਾਲੇ ਦਾ ਦੁੱਧ ਪੀ ਕੇ, ਨਹੀਂ ਨਹੀਂ, ਕਾਲੇ ਦੀਆਂ ਬੱਕਰੀਆਂ ਦਾ ਦੁੱਧ ਪੀ ਕੇ ਜਿਹੜਾ ਆ ਤੁਸੀਂ ਆਪਣੇ ਸੈੱਲ ਵਧਾ ਸਕਦੇ ਹੋ। ਕਹਿਣ ਤੋਂ ਭਾਵ ਇਹ ਆ ਵੀ ਕਾਲੇ ਦੀਆਂ ਬੱਕਰੀਆਂ ਜਿਹੜੀਆਂ ਆ ਉਹ ਚੁਗਦੀਆਂ ਨੇ ਖੇਤਾਂ ਦੇ ਵਿੱਚ, ਬਾਹਰ ਜਿਹੜਾ ਜੰਗਲਾਂ ਦੇ ਵਿੱਚ ਜੜੀਆਂ ਬੂਟੀਆਂ ਖਾਂਦੀਆਂ ਨੇ ਤੇ ਦੁੱਧ ਦੇ ਨਾਲ ਸੈੱਲ ਆਟੋਮੈਟਿਕਲੀ ਵਧਣੇ ਸ਼ੁਰੂ ਹੋ ਜਾਂਦੇ ਆ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਦੇ ਉੱਤੇ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।